ਕੁਝ ਔਰਤਾਂ ਨੂੰ ਪੀਰੀਅਡਸ ਦੇ ਦੌਰਾਨ ਜਾਂ ਓਵੂਲੇਸ਼ਨ ਦੇ ਟਾਈਮ ਵਾਈਟ ਡਿਸਚਾਰਜ ਦੀ ਪ੍ਰੋਬਲਮ ਹੁੰਦੀ ਹੈ। ਅਗਰ ਇਹ ਪ੍ਰੋਬਲਮ ਤੁਹਾਨੂੰ ਵਾਈਟ ਡਿਸਚਾਰਜ ਦੀ ਪ੍ਰੋਬਲਮ ਇੰਨਾ ਟਾਈਮਸ ਤੇ ਆ ਰਹੀ ਹੈ ਤੇ ਇਹ normal, it's not a problem. ਅਗਰ ਤੁਹਾਨੂੰ ਥਿਕ ਡਿਸਚਾਰਜ ਹੋ ਰਿਹਾ ਹੈ ਤੇ ਜਾਂ ਉਹ ਗ੍ਰੇ ਮਟੀਰੀਅਲ ਹੈ ਤੇ ਉਹ ਮੈਟਰ ਆਫ ਕੰਸਰਨ ਹੈ, ਤੁਸੀਂ ਡਾਕਟਰ ਨੂੰ ਕੰਸਲਟ ਕਰ ਸਕਦੇ ਹੋ। ਉਹ ਇਨਫੈਕਸ਼ਨ ਦਾ ਕਾਰਨ ਹੋ ਸਕਦਾ ਹੈ। ਅਸੀਂ ਹੈਲਦੀ ਡਾਈਟ ਨਾਲ ਜਾਂ ਅਸੀਂ ਜੂਸਿਸ ਐਡ ਕਰਕੇ ਆਪਣੀ ਲਾਈਫ ਦੇ ਵਿੱਚ ਇਹ ਪ੍ਰੋਬਲਮ ਦੂਰ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਅਸੀਂ ਕੋਸ਼ਿਸ਼ ਕਰ ਸਕਦੇ ਹਾਂ ਕਿ ਤੁਲਸੀ ਦੇ ਪੱਤਾ ਪਾਣੀ ਉਬਾਲ ਕੇ ਅਸੀਂ ਪੀਏ ਤੇ ਇਹਦੇ ਨਾਲ ਸਾਨੂੰ ਵਾਈਟ ਡਿਸਚਾਰਜ ਦੀ ਪ੍ਰੋਬਲਮ ਘਟ ਜਾਂਦੀ ਹੈ। ਇਸ ਤੋਂ ਇਲਾਵਾ ਅਸੀਂ ਆਪਣੀ ਡਾਈਟ ਦੇ ਵਿੱਚ ਗਾਰਲਿਕ ਐਡ ਕਰ ਸਕਦੇ ਹਾਂ। ਇਹ ਐਂਟੀ ਇਨਫਲੇਮੇਟਰੀ ਹੈ ਤੇ ਇਹ ਸਾਡੀ ਇਨਫੈਕਸ਼ਨ ਨੂੰ ਦੂਰ ਕਰਨ ਦੇ ਵਿੱਚ ਹੈਲਪ ਕਰ ਸਕਦਾ ਹੈ। ਇਸ ਤੋਂ ਇਲਾਵਾ ਤੁਸੀਂ ਗੁਆਵਾ ਆਪਣੀ ਡਾਈਟ ਦੇ ਵਿੱਚ ਐਡ ਕਰ ਸਕਦੇ ਹੋ। ਤੁਸੀਂ ਓਵਰਨਾਈਟ ਸੋਕਡ ਪਾਣੀ ਵੀ ਲੈ ਸਕਦੇ ਹੋ, ਜਿਵੇਂ ਕਿ ਦਾਲਚੀਨੀ ਦਾ ਪਾਣੀ ਹੈ, ਫੈਨੂਗ੍ਰੀਕ ਵਾਟਰ ਲੈ ਸਕਦੇ ਹੋ, ਮੇਥੀ ਦਾਣੇ ਦਾ ਪਾਣੀ ਤੁਸੀਂ ਰਾਤੀ ਭਿਗੋ ਕੇ ਸਵੇਰ ਲੈ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਸਾਬੁਤ ਧਨੀਏ ਦਾ ਪਾਣੀ ਵੀ ਰਾਤੀ ਸੋਕ ਕਰਕੇ ਸਵੇਰ ਇਹਨੂੰ ਪੀ ਸਕਦੇ ਹੋ। ਇਹ ਤੁਹਾਨੂੰ ਇਨਫੈਕਸ਼ਨ ਦੂਰ ਕਰਨ 'ਚ ਹੈਲਪ ਕਰ ਸਕਦਾ ਹੈ। ਅਗਰ ਅਸੀਂ ਗੱਲ ਕਰੀਏ ਹੈਲਦੀ ਲਾਈਫ ਸਟਾਈਲ ਦੀ, ਤੁਸੀਂ ਹੈਲਦੀ ਲਾਈਫ ਸਟਾਈਲ ਅਡੈਪਟ ਕਰੋ, ਹੈਲਦੀ ਘਰ ਦਾ ਬਣਿਆ ਹੋਇਆ ਖਾਣਾ ਖਾਓ, ਐਕਸਰਸਾਈਜ਼ ਕਰੋ, ਆਪਣੀ ਨੀਂਦ ਪੂਰੀ ਕਰੋ ਤੇ ਤੁਸੀਂ ਦੇਖੋਗੇ ਤੁਸੀਂ ਇਸ ਇਨਫੈਕਸ਼ਨ ਤੋਂ ਬਚ ਸਕਦੇ ਹੋ। ਕੁਝ ਔਰਤਾਂ ਨੂੰ ਪੀਰੀਅਡਸ ਦੇ ਦੌਰਾਨ ਜਾਂ ਓਵੂਲੇਸ਼ਨ ਦੇ ਟਾਈਮ ਵਾਈਟ ਡਿਸਚਾਰਜ ਦੀ ਪ੍ਰੋਬਲਮ ਹੁੰਦੀ ਹੈ। ਅਗਰ ਇਹ ਪ੍ਰੋਬਲਮ ਤੁਹਾਨੂੰ ਵਾਈਟ ਡਿਸਚਾਰਜ ਦੀ ਪ੍ਰੋਬਲਮ ਇੰਨਾ ਟਾਈਮਸ ਤੇ ਆ ਰਹੀ ਹੈ ਤੇ ਇਹ normal, it's not a problem. ਅਗਰ ਤੁਹਾਨੂੰ ਥਿਕ ਡਿਸਚਾਰਜ ਹੋ ਰਿਹਾ ਹੈ ਤੇ ਜਾਂ ਉਹ ਗ੍ਰੇ ਮਟੀਰੀਅਲ ਹੈ ਤੇ ਉਹ ਮੈਟਰ ਆਫ ਕੰਸਰਨ ਹੈ, ਤੁਸੀਂ ਡਾਕਟਰ ਨੂੰ ਕੰਸਲਟ ਕਰ ਸਕਦੇ ਹੋ। ਉਹ ਇਨਫੈਕਸ਼ਨ ਦਾ ਕਾਰਨ ਹੋ ਸਕਦਾ ਹੈ। ਅਸੀਂ ਹੈਲਦੀ ਡਾਈਟ ਨਾਲ ਜਾਂ ਅਸੀਂ ਜੂਸਿਸ ਐਡ ਕਰਕੇ ਆਪਣੀ ਲਾਈਫ ਦੇ ਵਿੱਚ ਇਹ ਪ੍ਰੋਬਲਮ ਦੂਰ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਅਸੀਂ ਕੋਸ਼ਿਸ਼ ਕਰ ਸਕਦੇ ਹਾਂ ਕਿ ਤੁਲਸੀ ਦੇ ਪੱਤਾ ਪਾਣੀ ਉਬਾਲ ਕੇ ਅਸੀਂ ਪੀਏ ਤੇ ਇਹਦੇ ਨਾਲ ਸਾਨੂੰ ਵਾਈਟ ਡਿਸਚਾਰਜ ਦੀ ਪ੍ਰੋਬਲਮ ਘਟ ਜਾਂਦੀ ਹੈ। ਇਸ ਤੋਂ ਇਲਾਵਾ ਅਸੀਂ ਆਪਣੀ ਡਾਈਟ ਦੇ ਵਿੱਚ ਗਾਰਲਿਕ ਐਡ ਕਰ ਸਕਦੇ ਹਾਂ। ਇਹ ਐਂਟੀ ਇਨਫਲੇਮੇਟਰੀ ਹੈ ਤੇ ਇਹ ਸਾਡੀ ਇਨਫੈਕਸ਼ਨ ਨੂੰ ਦੂਰ ਕਰਨ ਦੇ ਵਿੱਚ ਹੈਲਪ ਕਰ ਸਕਦਾ ਹੈ। ਇਸ ਤੋਂ ਇਲਾਵਾ ਤੁਸੀਂ ਗੁਆਵਾ ਆਪਣੀ ਡਾਈਟ ਦੇ ਵਿੱਚ ਐਡ ਕਰ ਸਕਦੇ ਹੋ। ਤੁਸੀਂ ਓਵਰਨਾਈਟ ਸੋਕਡ ਪਾਣੀ ਵੀ ਲੈ ਸਕਦੇ ਹੋ, ਜਿਵੇਂ ਕਿ ਦਾਲਚੀਨੀ ਦਾ ਪਾਣੀ ਹੈ, ਫੈਨੂਗ੍ਰੀਕ ਵਾਟਰ ਲੈ ਸਕਦੇ ਹੋ, ਮੇਥੀ ਦਾਣੇ ਦਾ ਪਾਣੀ ਤੁਸੀਂ ਰਾਤੀ ਭਿਗੋ ਕੇ ਸਵੇਰ ਲੈ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਸਾਬੁਤ ਧਨੀਏ ਦਾ ਪਾਣੀ ਵੀ ਰਾਤੀ ਸੋਕ ਕਰਕੇ ਸਵੇਰ ਇਹਨੂੰ ਪੀ ਸਕਦੇ ਹੋ। ਇਹ ਤੁਹਾਨੂੰ ਇਨਫੈਕਸ਼ਨ ਦੂਰ ਕਰਨ 'ਚ ਹੈਲਪ ਕਰ ਸਕਦਾ ਹੈ। ਅਗਰ ਅਸੀਂ ਗੱਲ ਕਰੀਏ ਹੈਲਦੀ ਲਾਈਫ ਸਟਾਈਲ ਦੀ, ਤੁਸੀਂ ਹੈਲਦੀ ਲਾਈਫ ਸਟਾਈਲ ਅਡੈਪਟ ਕਰੋ, ਹੈਲਦੀ ਘਰ ਦਾ ਬਣਿਆ ਹੋਇਆ ਖਾਣਾ ਖਾਓ, ਐਕਸਰਸਾਈਜ਼ ਕਰੋ, ਆਪਣੀ ਨੀਂਦ ਪੂਰੀ ਕਰੋ ਤੇ ਤੁਸੀਂ ਦੇਖੋਗੇ ਤੁਸੀਂ ਇਸ ਇਨਫੈਕਸ਼ਨ ਤੋਂ ਬਚ ਸਕਦੇ ਹੋ।